ਸੂਟ ਤੇ 500 ਦੇ ਦੋ ਦਵਾਂਗੇ ਦਵਾਂਗੇ, ਨਾਲ ਦੇਣਗੇ 50 ਰੁਪਏ ਦੀ ਕੁੜਤੀ। ਉਹ ਕਿਸੇ ਕੋ ਦੇ ਨਹੀਂ ਹੋਣੀ। ਆਹ ਦੇਖੋ ਕੁੜਤੀਆਂ, 50 ਰੁਪਏ ਦੀ ਕੁੜਤੀ ਕਿਸੇ ਨੇ ਦੇਣੀ। ਆਹ ਵੇਖੋ ਪਲਾਜੋ ਸੂਟ, ਜਿਹੜਾ ਬਾਜ਼ਾਰਾਂ 'ਚ 5-5 6-600 ਤੁਸੀਂ ਲੈਂਦੇ ਹੋ, ਇੱਥੇ ਦਵਾਂਗੇ 100 ਰੁਪਏ ਦਾ।
ਤੁਹਾਨੂੰ ਦੇਣ ਲੱਗਿਆ ਵੱਡੀ ਆਫਰ ਦੁਪੱਟੇ ਤੇ 100 ਰੁਪਏ ਦੇ ਚਾਰ ਦੁਪੱਟੇ, 100 ਰੁਪਏ ਦੇ ਚਾਰ ਦੁਪੱਟੇ। ਰੰਗ ਦੇਖੀ ਚਲੋ ਕੱਲਾ ਕੱਲਾ, ਤੁਹਾਨੂੰ ਆ 100 ਰੁਪਏ ਦੇ ਚਾਰ ਦੁਪੱਟੇ ਦੇ ਕੇ ਤੋਰ ਦੇਣਾ Matu Shree Dastar ਨੇ।
ਆਹ ਦੇਖੋ ਪੂਰੀ ਕਿੰਗ ਸਾਈਜ਼ ਦੀ ਬੈੱਡ ਸ਼ੀਟ। ਉਹ ਬੈੱਡ ਸ਼ੀਟ ਦਾ ਤੇ ਰੇਟ ਸੁਣ ਕੇ ਤੁਹਾਡੇ ਉੱਡ ਜਾਣੇ ਨੇ ਹੋਸ਼। ਇਹ ਦੇਣੀ ਆ 500 ਦੀਆਂ ਦੋ, 500 ਦੀਆਂ ਦੋ।
ਲਓ ਜੀ, Matu Shree Dastar ਨੇ ਗਰਮੀਆਂ ਉੱਪਰ ਕੱਢ ਦਿੱਤੇ ਆਫਰ ਸੂਟਾਂ ਦੇ। ਕਹਿੰਦੇ ਤੁਹਾਨੂੰ 500 ਦੇ ਦੇ ਦਿਆਂਗੇ ਦੋ ਸੂਟ, 500 ਦੇ ਦੇ ਦਿਆਂਗੇ ਦੋ ਸੂਟ।
ਆਹ ਸੂਟਾਂ ਦੇ ਡਿਜ਼ਾਈਨ ਵੇਖ ਲਓ, ਜਿਹੜਾ ਬਾਜ਼ਾਰਾਂ 'ਚ 7-7 8-800 'ਚ ਤੁਹਾਨੂੰ ਦੇਣਾ, ਇੱਥੇ ਮਿਲ ਜਾਣੇ ਨੇ 1000 ਦੇ ਦੋ, 1000 ਦੇ।
ਕਾਟਨ ਦੇ ਗਰਮੀਆਂ ਦੇ ਸੂਟ ਆ ਤੇ ਕਹਿੰਦੇ ਅਸੀਂ ਹੁਣ ਬਾਈ ਕਿੰਨੀ ਤਰੀਕ ਤੱਕ ਕਲੀਅਰ ਕਰ ਦੇਣੇ ਸਾਰੇ ਸੂਟ?
ਉਹ 31 ਮਾਰਚ ਤੱਕ, 31 ਮਾਰਚ ਤੱਕ ਲੈ ਲਓ ਫਾਇਦੇ, ਉਹ ਆਪਣੀਆਂ ਜੇਬਾਂ ਬਚਾ ਲਓ। ਉਹ ਜਿਹੜੇ ਬਾਜ਼ਾਰਾਂ 'ਚ ਸੂਟ ਮਿਲਣੇ ਨੇ ਤੁਹਾਨੂੰ 1000 1000 15-1500 ਦੇ, ਅਸੀਂ 6-700 ਰੁਪਏ ਦੇ ਦੇ ਦੇਣੇ ਤੁਹਾਨੂੰ।
ਅੱਧੋ ਅੱਧ ਦਾ ਫਰਕ ਬਾਜ਼ਾਰ ਨਾਲੋਂ, ਪੂਰੇ ਪੰਜਾਬ ਨੂੰ ਪੂਰਾ ਚੈਲੰਜ ਹੈ। ਲਓ ਜੀ, 31 ਮਾਰਚ ਤੱਕ ਵੱਡੀ ਆਫਰ ਦਾ।
ਆਹ ਲਓ ਮਸਲੀਨ ਦਾ ਸੂਟ, ਪੂਰਾ ਹੈਂਡ ਵਰਕ ਦਾ ਕੰਮ, ਨਾਲ ਦੁਪੱਟਾ ਪਿਓਰ ਦਾ।
ਆਹਾ
ਉਹ ਕਿਸੇ ਕੋ ਨਹੀਂ ਨਾ ਬਾਜ਼ਾਰਾਂ 'ਚ ਉਹ 25-2500, 3-3000, ਅਸੀਂ 3000 ਦੇ ਦੋ ਦੇ ਦੇਣੇ, 3000 ਦੇ ਦੋ। ਆਹ ਦੇਖੋ ਪਿਓਰ ਰਾਮਟੈਕਸ ਕੇਡੀ ਦਾ ਮਾਲ। ਮੈਂ ਕਿਹਾ ਗਲੇ ਦੇ ਸਿੰਪਲ ਸੋਬਰ ਚੀਜ਼ਾਂ। ਆਹ ਦਾ ਆਹ ਲੈਸਾਂ ਦਾ ਕੰਮ ਕਿੱਡਾ ਪਿਆਰਾ ਹੋਇਆ, ਨਾਲ ਦਿੱਤੀ ਹੈ ਮੈਚਿੰਗ ਸਲਵਾਰ, ਨਾਲ ਦੁਪੱਟਾ ਦੇਤਾ ਮਸਲੀਨ ਦਾ।
ਆਹਾ
ਮੈਂ ਕਿਹਾ ਮੈਚਿੰਗ ਦੇ ਵਿੱਚ ਵੀ ਵੇਖੋ ਆਈਡੀਆ। ਓਏ ਆਹ ਦੇਖੋ NRIਆਂ ਵਾਲੇ ਸੂਟ ਵੈਡਿੰਗ ਦੇ ਵਿੱਚ।
ਸੂਟ ਦੇਖੋ,
ਉਹ ਵੈਡਿੰਗ ਦੇ ਵਿੱਚ ਜਿੱਦਾਂ ਬਹੁਤ ਜ਼ਿਆਦਾ ਆ ਇੰਨਾ ਕੁ ਲੁੱਟਾਂ ਹੁੰਦੀਆਂ, ਅਸੀਂ Matu Shree Dastar ਨੇ ਬੁੱਟਰ ਰੋਡ Qadian ਤੁਹਾਡੀ ਜੇਬਾਂ ਤੇ ਲੁੱਟਾਂ ਨਹੀਂ ਹੋਣ ਦੇਣੀਆਂ। ਜਿਹੜਾ ਬਾਜ਼ਾਰਾਂ 'ਚ 25-25 ਹਜ਼ਾਰ ਦਾ ਸਮਾਨ, ਉਹ 5000 'ਚ ਲੈ ਜਾਓ। ਆਹ ਦੇਖੋ ਡਿਜ਼ਾਈਨਿੰਗ ਪਿਓਰ ਵਾਹ, ਗਲਾ ਦੇਖੋ ਕਿੱਡਾ ਪਿਆਰਾ ਬਣਿਆ, ਨਾਲ ਕੰਮ ਦੇਖੋ।
ਕੀ ਬਾਤ ਹੈ, ਕੀ ਬਾਤ ਹੈ।
ਉਹ ਕਿਤੇ ਜਾਣ ਦੀ ਲੋੜ ਨਹੀਂ, ਨਾ ਅੰਮ੍ਰਿਤਸਰ ਜਾਓ, ਨਾ ਜਲੰਧਰ ਜਾਓ, ਨਾ ਲੁਧਿਆਣੇ ਜਾਓ, ਇੱਥੇ Matu Shree Dastar ਬੁੱਟਰ ਰੋਡ Qadian ਤੇ ਆ ਜਾਓ।
ਲਓ ਜੀ, ਆ ਭੈਣਾਂ ਦੇ ਲਈ ਵਧੀਆ ਤੋਹਫਾ ਲੈ ਕੇ ਆਏ ਆ। 31 ਮਾਰਚ ਤੱਕ ਵੱਡੀ ਆਫਰ ਲੈ ਕੇ ਆਏ ਆ ਕਿ ਤੁਸੀਂ ਇਹੋ ਜਿਹੇ ਵਧੀਆ ਵਧੀਆ ਬ੍ਰਾਈਡਲ ਸੂਟ ਲੈ ਸਕਦੇ।
ਆਹ ਦੇਖੋ ਮੋਰਾਂ ਵਾਲੇ ਡਿਜ਼ਾਈਨ, ਉਹ ਕਿੱਥੇ ਮਿਲ ਜਾਣ ਤੁਹਾਡੇ?
ਕੀ ਬਾਤ ਹੈ, ਕੀ ਬਾਤ ਹੈ।
ਜਿਹੜਾ ਬਾਜ਼ਾਰਾਂ 'ਚ 15-15 ਹਜ਼ਾਰ ਦੇ ਵਿੱਚ ਤੁਸੀਂ ਮੰਗਦੇ ਹੋ, ਇੱਥੇ ਅੱਧੇ ਰੇਟਾਂ ਤੇ ਲੈ ਜਾਓ, ਅੱਧੇ ਰੇਟਾਂ ਤੇ। ਆਹ ਮੇਰੀ ਭੈਣ NRIਆਂ ਵਾਸਤੇ ਖਾਸ ਆਈਡੀਆ ਲਿਆਂਦੇ, ਖਾਸ।
ਆਹ ਚੈੱਕ ਕਰੋ ਭਾਜੀ ਸੂਟ, ਇਹਦੇ ਵਿੱਚ ਤੁਹਾਨੂੰ ਅੱਧੇ ਅੱਧੇ ਰੇਟ ਤੇ ਤੁਹਾਨੂੰ ਸੂਟ ਦੇ ਦੇਣੇ ਆ, ਕਿਉਂਕਿ Matu Shree Dastar ਨੇ ਲਾਤੀ ਆ ਆਫਰ ਉਹ ਵੀ 31 ਮਾਰਚ ਤੱਕ, 31 ਮਾਰਚ ਤੱਕ ਤੁਸੀਂ ਆ ਜਾਓ, ਤੁਹਾਡੇ ਵੱਡੇ ਫਾਇਦੇ ਹੋ ਜਾਣੇ ਆ।
ਕੰਟਰਾਸਟ ਦੁਪੱਟੇ ਦੇ ਨਾਲ ਪਿਓਰ ਔਰਗੰਜ਼ਾ ਦਾ ਦੁਪੱਟਾ ਨਾਲ ਲਾਤਾ। ਆ ਸੂਟ ਦੀ ਕਢਾਈ ਕਰਤੀ ਕਿੱਡੀ ਪਿਆਰੀ। ਮੈਂ ਕਿਹਾ ਜਾਣ ਦੀ ਕਿਤੇ ਲੋੜ ਨਹੀਂ। ਉਹ ਮੈਂ ਕਿਹਾ ਇੱਕ ਤੇ ਤੁਹਾਡੇ ਤੇਲ ਦਾ ਖਰਚਾ ਬਚਣਾ, ਉਹ ਦੂਜੀ ਤੁਹਾਡੀ ਜੇਬਾਂ ਤੇ ਲੁੱਟ ਨਹੀਂ ਹੋਣੀ।
ਆਹਾਂ, ਕੀ ਬਾਤ।
ਆਹ ਡਿਜ਼ਾਈਨਿੰਗ ਦੇਖ ਲਓ, ਜਿਸ ਤਰ੍ਹਾਂ ਦੀ ਡਿਜ਼ਾਈਨਿੰਗ ਕਹੋਗੇ ਆ ਜਾਓ।
ਸੋ ਹੁਣ Matu Shree Dastar ਨੇ ਇਹਨਾਂ ਡਰੈਸਾਂ ਦੇ ਉੱਪਰ ਵੀ ਤੁਹਾਨੂੰ ਵੱਡੀ ਵੱਡੀ ਆਫਰਾਂ ਲਾਤੀਆਂ ਬਾਈ ਜੀ, ਇਹਦੀਆਂ ਆਫਰਾਂ ਵੀ ਦੱਸ ਦੇ, ਇੱਧਰ ਵੀ ਦਿਖਾ ਮੇਰਾ ਭਰਾ।
ਓਏ ਆਹ ਦੇਖੋ, ਕਿਸੇ ਨੇ ਲੈਣਾ ਪਲਾਜੋ ਸੂਟ, ਕਿਸੇ ਨੇ ਲੈਣਾ ਸ਼ਾਰਾ ਤੇ ਕਿਸੇ ਨੇ ਲੈਣਾ ਗਰਾਰਾ। ਮੈਂ ਕਿਹਾ ਲਹਿੰਗਾ 795 ਦਾ ਲਹਿੰਗਾ ਦਵਾਂਗੇ। ਮੈਂ ਕਿਹਾ ਆਹ ਸ਼ਰਾਰੇ ਇਹਨਾਂ ਤੇ ਵੀ 31 ਮਾਰਚ ਤੱਕ ਵੱਡੀ ਆਫਰ, 20% ਡਿਸਕਾਊਂਟ ਲਾਤੀ ਹੈ ਸ਼ਰਾਰੇ ਗਰਾਰੇ ਲਹਿੰਗਿਆਂ ਦੇ 20% ਡਿਸਕਾਊਂਟ। ਆਹ ਦੇਖ ਲਓ।
31 ਮਾਰਚ ਤੱਕ ਤੁਹਾਨੂੰ ਇਹ ਆਫਰ ਦੇ ਰਿਹਾ, ਜਿੰਨੇ ਸ਼ਰਾਰੇ ਗਰਾਰੇ ਫਰੋਕ ਸੂਟ ਤੁਸੀਂ ਲੈਣੇ ਆ ਇਹ ਲੈ ਸਕਦੇ ਹੋ। 20% ਤੱਕ ਦੀ ਡਿਸਕਾਊਂਟ ਤੁਹਾਨੂੰ Matu Shree Dastar ਨੇ ਲਗਾ ਦਿੱਤੀ ਆ।
ਆ ਲੋ ਅਨਾਰਕਲੀ ਵੀ 31 ਮਾਰਚ, 31 ਮਾਰਚ ਤੱਕ ਆ ਜਾਓ, 20% ਡਿਸਕਾਊਂਟ ਆ ਜਾ। ਆਣਾ ਕਿੱਥੇ ਆ? ਬੁੱਟਰ ਰੋਡ Qadian.
ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ Matu Shree Dastar ਨੇ 31 ਮਾਰਚ ਤੱਕ ਤੁਹਾਡੇ ਲਈ ਵੱਡੇ ਆਫਰ ਲਗਾ ਦਿੱਤੇ ਆ। ਧੰਨਵਾਦ ਜੀ।